ਕੀਤੀ ਕਿ ਪੰਜਾਬੀ ਰਹਿ ਨਹੀਂ ਸਕਦਾ, ਜਦੋਂ ਪੰਜਾਬੀ ਦੇ ਉੱਤੇ ਕੋਈ ਭਾਰ ਪੈਂਦਾ, ਦਰਦ ਆਉਂਦਾ ਹੈ, ਤੇ ਉਹਨੂੰ ਮਹਿਸੂਸ ਹੁੰਦਾ ਕਿ ਇਹ ਮੇਰੇ ਤੇ ਹੈ। ਹਾਂਜੀ। ਤੇ ਬਿਲਕੁਲ ਤੁਹਾਡੇ ਨਾਲ ਵੀ ਏਦਾਂ ਹੋਇਆ ਹੈਗਾ।
ਹਾਂਜੀ, ਬਿਲਕੁਲ।
ਤੇ ਫਿਰ ਮੋਟਰ ਬੋਟ ਦਾ ਕਿਸ ਤਰ੍ਹਾਂ ਇੱਕਦਮ ਆ ਗਿਆ ਦਿਮਾਗ 'ਚ?
ਜੋ ਤੁਸੀਂ ਕਿਹਾ, ਐਗਜ਼ੈਕਟਲੀ ਇਹੀ ਵਰਤਿਆ। ਸਾਨੂੰ ਫੀਲ ਨਹੀਂ ਹੋਇਆ ਕਿ ਕਿਸੇ ਦੇ ਨਾਲ ਇਹ ਹੋ ਰਿਹਾ, ਸਾਨੂੰ ਫੀਲ ਹੋ ਰਿਹਾ ਕਿ ਆਪਣੇ ਨਾਲ ਹੋ ਰਿਹਾ। ਤੇ ਜੇ ਅਸੀਂ ਇੱਕ ਠੀਕ ਜਗ੍ਹਾ 'ਚ ਰਹਿ ਰਹੇ ਸੀ ਜਿੱਥੇ ਕੁਝ ਹੋਇਆ ਹੀ ਨਹੀਂ, ਬੇਸ਼ੱਕ ਹਿਮਾਚਲ 'ਚ ਬਹੁਤ ਕੁਝ ਹੋਇਆ, ਬਟ ਸਾਡੀ ਜਗ੍ਹਾ ਤੇ ਚਲੋ ਮਹਾਰਾਜ ਦੀ ਕਿਰਪਾ ਸੀ, ਕੁਝ ਨਹੀਂ ਹੋਇਆ। ਬਟ ਵੇਖਿਆ ਹੀ ਨਹੀਂ ਜਾਂਦਾ ਸੀਗਾ ਕਿ ਇੰਨਾ ਬੁਰਾ ਹਾਲ ਵੀ ਸੱਚੀ ਏਦਾਂ ਹੋਊਗਾ ਵੀ ਅਸੀਂ ਜਾ ਕੇ ਵੇਖੀਏ। ਜਦੋਂ ਅਸੀਂ ਪੰਜਾਬ ਗਏ ਸੀਗੇ, ਫਿਰ ਸਲਾਹ ਕੀਤੀ ਸਾਰੀ ਟੀਮ ਨੇ ਵੀ Boats ਤੇ ਜ਼ਰੂਰੀ ਹੈ, Boats ਤੋਂ ਬਗੈਰ ਸੇਵਾ ਨਹੀਂ ਹੋਣੀ। ਜੀ। ਫਿਰ Boats ਲੋਕਲ ਮਿਲ ਨਹੀਂ ਰਹੇ ਸੀਗੇ ਤੇ ਐਕਸਪੈਂਸਿਵ ਵੀ ਬਹੁਤ ਜ਼ਿਆਦਾ ਸੀਗੇ, ਕੋਸਟਲੀ ਸੀਗੇ। ਫਿਰ ਦੁਬਈ ਤੋਂ ਸਾਰਾ ਖਰਚਾ ਜਿਹੜਾ ਪੈ ਗਿਆ ਉਹਨਾਂ ਦਾ, ਤੇ ਇੱਕ ਬੋਟ ਵੀ ਨਹੀਂ ਮਿਲ ਰਿਹਾ ਸੀ ਉੱਥੇ।
ਅੱਛਾ ਜੀ, ਇੰਨਾ ਫਰਕ ਸੀਗਾ?
ਇੰਨਾ ਫਰਕ ਸੀਗਾ, ਵਿੱਚੇ ਟਿਕਟ ਪਾ ਕੇ।
ਵਿੱਚੇ ਟਿਕਟ ਪਾ ਕੇ?
ਹਾਂਜੀ, ਹਾਂਜੀ।
ਤੇ ਤੁਸੀਂ ਫਿਰ ਕੌਣ-ਕੌਣ ਗਏ ਸੀਗੇ?
ਮੈਂ ਇਕੱਲੀ, ਰਾਤੋਂ ਰਾਤ।
ਇਕੱਲੇ?
ਮੈਂ ਪਹਿਲਾਂ ਸੋਚਿਆ ਸੀ ਕਿਸੇ ਮਤਲਬ ਨਾਲ ਸਿੰਘਾਂ ਨੂੰ ਭੇਜਾਂ, ਬਟ ਇਹ ਆ ਕਿ ਉਹਨਾਂ ਦੇ ਵੀਜ਼ੇ ਨਹੀਂ ਸੀ ਲੱਗੇ। ਮੇਰੇ ਕੈਨੇਡੀਅਨ ਪਾਸਪੋਰਟ ਕਰਕੇ ਕੋਈ ਵੀਜ਼ਾ ਨਹੀਂ ਚਾਹੀਦਾ ਸੀਗਾ। ਫਟਾਫਟ ਗਏ, ਦਰਬਾਰ ਸਾਹਿਬ ਅਰਦਾਸ ਕੀਤੀ, ਨਾਲ ਹੀ ਫਲਾਈਟ ਫੜ ਲਈ, ਨਾਲ ਹੀ ਨੈਕਸਟ ਡੇ ਆ ਗਏ ਵਾਪਸ।
ਇਹ ਕਿਸ ਤਰ੍ਹਾਂ ਇੱਕਦਮ ਹਿੰਮਤ ਆਈ ਕਿ ਇਕੱਲੇ ਚਲੇ ਜਾਣਾ ਚਾਹੀਦਾ?
ਮੈਂ ਵੈਸੇ, ਮੈਨੂੰ ਆਦਤ ਹੈ ਇਕੱਲੇ।